ਸਰ, ਕੀ ਕਹਿਣਾ ਚਾਹੁੰਦੇ? ਇੱਕ ਅ, ਦੋ ਮੌਤਾਂ ਦਾ ਮਾਮਲਾ ਸਾਹਮਣੇ ਆਇਆ ਸਰ, ਪਤੀ ਪਤਨੀ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਪਿੰਡ ਮਹਿਤਾ ਤੋਂ ਸਰ।
ਅੱਜ ਸਾਨੂੰ ਅ, ਪਿੰਡੋਂ ਅ, ਸੂਚਨਾ ਮਿਲੀ ਸੀ ਕਿ ਅ, ਨਿਰਮਲ ਸਿੰਘ ਸਨ of Balwant Singh ਤੇ ਉਸ ਦੀ ਪਤਨੀ ਰਮਨਦੀਪ ਕੌਰ, ਅ, ਪਤਨੀ ਮ, ਨਿਰਮਲ ਸਿੰਘ, ਉਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਨਿਗਲ ਕੇ ਆਤਮ ਹੱਤਿਆ ਕਰ ਲਈ ਹੈ, ਜਿਹਦੇ ਕਰਕੇ ਅਸੀਂ ਅੱਜ ਇੱਥੇ ਆਏ ਸੀ। ਇੱਥੇ ਅ, ਸਾਨੂੰ ਕੁਝ ਕਲੂ ਮਿਲਿਆ ਜਿਹਦੇ ਤੋਂ ਅ, ਜ਼ਾਹਰ ਹੋ ਰਿਹਾ ਕਿ ਇਹਨਾਂ ਨੇ ਕਿਸੇ ਤੋਂ ਤੰਗ ਪਰੇਸ਼ਾਨ ਹੋ ਕੇ ਇਹ ਸੁਸਾਈਡ ਕੀਤਾ ਹੈ।
ਸਰ, ਕੋਈ ਸੁਸਾਈਡ ਵੀ ਮਿਲਿਆ ਹੈਗਾ, ਲੈਟਰ ਮਿਲਿਆ, ਕੋਈ ਕੰਧ 'ਤੇ ਵੀ ਲਿਖਿਆ ਹੋਇਆ ਹੈਗਾ?
ਕੁਛ ਹੈਗੇ ਸੁਰਾਗ ਜਿਹੜੇ ਤਫਤੀਸ਼ ਦੇ ਦੌਰਾਨ ਦੇਖ ਰਹੇ ਹਾਂ, ਅ, ਹਾਲੇ ਫਿਲਹਾਲ ਉਹਨਾਂ ਬਾਰੇ ਅ, ਉਹਨਾਂ ਨੂੰ ਉਜਾਗਰ ਨਹੀਂ ਕਰ ਸਕਦੇ।
ਸਰ, ਮ੍ਰਿਤਕ ਕੀ ਕੰਮ ਕਰਦਾ ਸੀ, ਕੌਣ ਕੌਣ ਪਰਿਵਾਰ ਦੇ ਵਿੱਚ ਰਹਿ ਰਿਹਾ ਸੀ?
ਮ੍ਰਿਤਕ ਲੱਕੜੀ ਦਾ ਕੰਮ ਕਰਦਾ ਸੀ, ਮਿਸਤਰੀ ਸੀ ਉਹ, ਤੇ ਉਹਦੀ ਪਤਨੀ ਰਮਨਦੀਪ ਕੌਰ ਤੇ ਉਹਦਾ ਇੱਕ ਬੇਟਾ ਪੰਦਰਾਂ ਸਾਲ ਦਾ, ਉਹ ਤਿੰਨੋਂ ਇੱਥੇ ਰਹਿ ਰਹੇ ਸੀ।
ਸਰ, ਕਿਵੇਂ ਖੁਦਕੁਸ਼ੀ ਕਿਵੇਂ ਕੀਤੀ ਸਰ, ਕੋਈ ਪਤਾ ਲੱਗਾ?
ਇਹਨਾਂ ਨੇ ਜੀ ਕੁਛ ਜ਼ਹਿਰੀਲੀ ਚੀਜ਼ ਨਿਗਲ ਕੇ ਖੁਦਕੁਸ਼ੀ ਕੀਤੀ ਹੋਈ ਲੱਗਦੀ ਹੈ।
ਸਰ।
ਅ, ਬਾਕੀ ਦੇਖਦੇ ਹਾਂ ਹੁਣ ਮ, ਜਿਹੜੇ ਇਹਨਾਂ ਦੇ ਡੈੱਡ ਬੋਡੀਆਂ ਉਹ ਮੋਰਚਰੀ ਰਖਵਾ ਦਿੱਤੀਆਂ ਗਈਆਂ ਤੇ ਬਾਕੀ ਮੈਂ ਪੋਸਟਮਾਰਟਮ ਹੋਣ ਤੋਂ ਬਾਅਦ ਜਿਹੜੀ ਰਿ- ਜੋ ਡਾਕਟਰ ਸਾਹਿਬ ਰਿਪੋਰਟ ਦੇਣਗੇ, ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ। ਬਿਲਕੁਲ ਜੀ, ਫੋਰੈਂਸਿਕ ਟੀਮਾਂ ਆ ਚੁੱਕੀਆਂ ਨੇ ਜਿਹੜੀਆਂ ਆਪਦੀ ਕਾਰਵਾਈ ਕਰ ਰਹੀਆਂ ਨੇ।